ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ Punjab Made ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Facts ਬਾਰੇ। ਸੋ ਕੁਝ ਉਹ ਡੂੰਘੀਆਂ ਜਾਣਕਾਰੀਆਂ ਜੋ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੀਆਂ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਇਹ ਇਨਸਾਨ ਦੀ ਜਿਸ ਦੀ ਤੁਸੀਂ ਆਪਣੀ ਸਕਰੀਨ ਤੇ ਤਸਵੀਰ ਦੇਖ ਰਹੇ ਹੋ। ਇਹ ਸਭ ਤੋਂ ਵੱਧ ਮੁਕੱਦਮੇ ਦਰਜ ਕਰਨ ਵਾਲਾ ਵਿਅਕਤੀ ਹੈ। ਇਸ ਦਾ ਜਨਮ 1976 ਵਿੱਚ ਹੋਇਆ ਸੀ। ਇਸ ਨੇ ਆਪਣੇ ਦੋਸਤ, ਗੁਆਂਢੀ, ਪੁਲਿਸ, ਰਿਸ਼ਤੇਦਾਰ ਤੇ ਆਪਣੀ ਮੰਗੇਤਰ ਦੇ ਨਾਲ-ਨਾਲ ਹੋਰ ਬਹੁਤ ਸਾਰੀਆਂ ਮਸ਼ਹੂਰ ਕੰਪਨੀਆਂ ਤੇ ਅਮਰੀਕਾ ਦੇ ਪੂਰਬ ਰਾਸ਼ਟਰਪਤੀ ਜਾਰਜ ਬੁਸ਼ ਤੇ ਵੀ ਮੁਕੱਦਮਾ ਦਰਜ ਕਰਵਾਇਆ ਸੀ। ਤੇ ਜੇਕਰ ਇੱਕ ਨੰਬਰ ਹੋਰ ਅੱਗੇ ਚੱਲੀਏ ਤਾਂ ਇਸ ਨੇ ਹਿਟਲਰ ਵੀ ਨਹੀਂ ਛੱਡਿਆ, ਉਸ ਤੇ ਵੀ ਮੁਕੱਦਮਾ ਦਰਜ ਕਰਵਾਇਆ ਸੀ। ਤੇ ਕਮਾਲ ਤਾਂ ਉਦੋਂ ਹੋਈ ਜਦੋਂ ਇੱਕ ਵਾਰ ਇਸ ਨੇ ਜੱਜ ਦੇ ਫੈਸਲੇ ਤੋਂ ਨਿਰਾਸ਼ ਹੋ ਕੇ ਜੱਜ ਤੇ ਹੀ ਮੁਕੱਦਮਾ ਕਰ ਦਿੱਤਾ। ਤੇ ਜਦੋਂ ਗਿਨੀਜ਼ ਬੁੱਕ ਵਾਲਿਆਂ ਨੇ ਇਸ ਦਾ ਨਾਮ ਦਰਜ ਕਰਨਾ ਚਾਹਿਆ ਤਾਂ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਕਰਨ ਤੇ ਉਸ ਬੁੱਕ ਤੇ ਵੀ ਮੁਕੱਦਮਾ ਦਰਜ ਕਰ ਦਿੱਤਾ। ਸੋ ਬਹੁਤ ਹੀ ਸਾਈਕੋ ਕਿਸਮ ਦਾ ਵਿਅਕਤੀ ਸੀ। ਤੇ ਇੱਥੇ ਵੀ ਆ ਕੇ ਇਸ ਦੇ ਮੁਕੱਦਮਿਆਂ ਦਾ ਕਿੱਸਾ ਖਤਮ ਨਹੀਂ ਹੋਇਆ। ਜੇਕਰ ਅੱਗੇ ਦੇਖੀਏ, ਇੱਕ ਵਾਰ ਇਸ ਨੂੰ ਟੈਲੀਵਿਜ਼ਨ ਤੇ ਇੰਟਰਵਿਊ ਲਈ ਬੁਲਾਇਆ ਤੇ ਕਿਸੇ ਗੱਲ ਤੇ ਉੱਥੇ ਬੈਠੇ ਲੋਕ ਹੱਸ ਪਏ ਤੇ ਇਸ ਨੇ ਬੇਇੱਜ਼ਤੀ ਦਾ ਮੁਕੱਦਮਾ ਦਰਜ ਕਰ ਦਿੱਤਾ, ਜਿਸ ਤੋਂ $50,000 ਹਰਜਾਨੇ ਦੇ ਤੌਰ ਤੇ ਜਿੱਤੇ ਤੇ ਪੂਰੀ ਜ਼ਿੰਦਗੀ ਵਿੱਚ 8 ਲੱਖ ਡਾਲਰ ਜਿੱਤੇ ਸੀ ਤੇ 2000 ਤੋਂ ਵੱਧ ਮੁਕੱਦਮੇ ਦਰਜ ਕਰਵਾਏ ਸੀ ਇਸ ਵਿਅਕਤੀ ਨੇ। ਆਸਟ੍ਰੇਲੀਆ ਦਾ ਰਹਿਣ ਵਾਲਾ ਬਿਲ ਮਾਰਗਨ ਨਾਮ ਦਾ ਇਹ ਬੰਦਾ 14 ਮਿੰਟ ਬਾਅਦ ਜਿਉਂਦਾ ਹੋ ਗਿਆ ਸੀ। ਤੇ ਜਿਉਂਦਾ ਹੋਣ ਤੋਂ ਬਾਅਦ ਜਦੋਂ ਇਸ ਨੂੰ ਪਤਾ ਲੱਗਿਆ ਕਿ ਡਾਕਟਰ ਨੇ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ, ਤਾਂ ਇਸ ਨੇ ਖੁਸ਼ੀ ਵਿੱਚ ਇੱਕ ਲਾਟਰੀ ਪਾਈ, ਜਿਸ ਵਿੱਚ ਇਸ ਨੂੰ $27,000 ਦੀ ਕਾਰ ਨਿਕਲੀ। ਤੇ ਇਸ ਤੋਂ ਬਾਅਦ ਜਦੋਂ ਕੁਝ ਬੰਦੇ ਇਸ ਦੀ ਇੰਟਰਵਿਊ ਲੈਣ ਆਏ ਤਾਂ ਉਹਨਾਂ ਨੇ ਕਿਹਾ ਕਿ ਹੋ ਸਕਦਾ ਤੁਹਾਡੀ ਮੌਤ ਤੋਂ ਬਾਅਦ ਕਿਸਮਤ ਬਹੁਤ ਹੀ ਜ਼ਿਆਦਾ ਵਧੀਆ ਹੋ ਗਈ ਹੋਵੇ, ਕਿਉਂਕਿ ਮੌਤ ਤੋਂ ਬਾਅਦ ਜਿਉਂਦਾ ਹੋਣਾ ਕੋਈ ਮਾੜੀ ਕਿਸਮਤ ਤਾਂ ਨਹੀਂ ਹੋਵੇਗੀ, ਬਲਕਿ ਉਹ ਤਾਂ ਬਹੁਤ ਹੀ ਕਮਾਲ ਦੀ ਕਿਸਮਤ ਹੋਵੇਗੀ। ਤੇ ਉਸ ਤੋਂ ਬਾਅਦ ਤੁਸੀਂ ਲਾਟਰੀ ਵੀ ਜਿੱਤ ਗਏ ਹੋ। ਤੇ ਹੁਣ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਕਿਸਮਤ ਇੱਕ ਵਾਰ ਹੋਰ ਅਜਮਾ ਕੇ ਵੇਖੋ। ਤੇ ਜਿਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਹੋਰ ਸਕ੍ਰੈਚ ਕਾਰਡ ਖਰੀਦ ਕੇ ਸਕ੍ਰੈਚ ਕੀਤਾ ਤੇ ਬਿੱਲ ਇੱਕ ਵਾਰ ਫੇਰ ਜਿੱਤ ਗਿਆ ਸੀ। ਤੇ ਇਸ ਵਾਰ ਉਹ ਕੋਈ ਛੋਟਾ-ਮੋਟਾ ਇਨਾਮ ਨਹੀਂ, ਬਲਕਿ 2.5 ਲੱਖ ਡਾਲਰ ਦਾ ਜੈਕਪਾਟ ਜਿੱਤ ਗਿਆ ਸੀ। ਤੇ ਜਿਸ ਤੋਂ ਬਾਅਦ ਇਸ ਨੂੰ ਅੱਜ ਤੱਕ ਦੇ ਸਭ ਤੋਂ ਲੱਕੀ ਇਨਸਾਨਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਤੇ ਹੁਣ ਅੱਗੇ ਇੱਕ ਹੋਰ ਕਮਾਲ ਦੇ ਫੈਕਟ ਦੀ ਗੱਲ ਕਰਦੇ ਹਾਂ। ਲਿਬੇਰੀਆ ਦੇ ਪੂਰਵ ਰਾਸ਼ਟਰਪਤੀ ਚਾਰਲਸ ਕਿੰਗ ਤੇ ਸਭ ਤੋਂ ਵੱਡਾ ਫਰਾਡ ਕਰਨ ਦਾ ਰਿਕਾਰਡ ਦਰਜ ਹੈ, ਕਿਉਂਕਿ ਇਸ ਨੇ ਵੋਟਾਂ ਦੇ ਵਿੱਚ ਸਭ ਤੋਂ ਵੱਡਾ ਧੋਖਾ ਕੀਤਾ ਸੀ। ਤੇ ਇਸ ਦਾ ਕਾਰਜਕਾਲ 1920 ਤੋਂ 1930 ਤੱਕ ਸੀ ਤੇ ਇਹ 1927 ਦੀਆਂ ਵੋਟਾਂ ਵਿੱਚ ਬਹੁਤ ਜ਼ਿਆਦਾ ਵੋਟਾਂ ਨਾਲ ਜਿੱਤਿਆ ਤੇ ਉਸ ਸਮੇਂ ਇਸ ਨੂੰ 2,34,000 ਵੋਟਾਂ ਪਈਆਂ ਸੀ। ਤੇ ਹੁਣ ਹੈਰਾਨੀ ਦੀ ਗੱਲ ਇਹ ਸੀ ਕਿ ਉਸ ਸਮੇਂ ਉੱਥੇ ਵੋਟਰਾਂ ਦੀ ਗਿਣਤੀ ਸਿਰਫ 15,000 ਸੀ। ਮਤਲਬ ਚਾਰਲਸ ਨੇ ਨਕਲੀ ਬੰਦਿਆਂ ਦੀਆਂ ਵੋਟਾਂ ਬਣਵਾ ਦਿੱਤੀਆਂ, ਜਿਨ੍ਹਾਂ ਦੀਆਂ ਸ਼ਾਇਦ ਵੋਟਾਂ ਨਹੀਂ ਹੋਣਗੀਆਂ, ਜਾਂ ਫਿਰ ਹੋਰ ਕਿਸੇ ਤਰੀਕੇ ਨਾਲ ਨਕਲੀ ਵੋਟਾਂ ਪਵਾਈਆਂ ਤੇ ਉਸ ਨੇ ਆਪਣੇ ਆਪ ਨੂੰ 15 ਗੁਣਾ ਜ਼ਿਆਦਾ ਵੋਟਾਂ ਪਵਾ ਲਈਆਂ ਸੀ, ਜਿਸ ਕਾਰਨ ਸਭ ਤੋਂ ਵੱਧ ਵੋਟਾਂ ਦੀ ਘੁਟਾਲੇਬਾਜ਼ੀ ਦਾ ਰਿਕਾਰਡ ਇਸ ਦੇ ਨਾਮ ਦਰਜ ਹੈ।
ਤੇ ਅੱਗੇ ਵਧਣ ਤੋਂ ਪਹਿਲਾਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣਾ ਚਾਹੁੰਦੇ ਹੋ ਤਾਂ Instagram ਨੂੰ ਫੋਲੋ ਜ਼ਰੂਰ ਕਰਿਓ, ਉੱਥੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਮਿਲਦਾ ਹੈ। ਤੇ ਅੱਗੇ ਗੱਲ ਕਰਦੇ ਹਾਂ, ਪਹਿਲੀ ਅਤੇ ਦੂਜੀ ਵਰਲਡ ਵਾਰ ਦੌਰਾਨ ਜਿਨ੍ਹਾਂ ਸੈਨਿਕਾਂ ਦੇ ਨੱਕ ਹਮਲੇ ਵਿੱਚ ਟੁੱਟ ਜਾਂਦੇ ਸੀ ਜਾਂ ਕੱਟੇ ਜਾਂਦੇ ਸੀ, ਉਸ ਦਾ ਇਲਾਜ ਉਸ ਦੇ ਹੱਥ ਦੀ ਉਂਗਲੀ ਨੂੰ ਨੱਕ ਵਾਲੀ ਜਗ੍ਹਾ ਤੇ ਲਾ ਕੇ ਕੀਤਾ ਜਾਂਦਾ ਸੀ, ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤੇ ਇਸ ਨਾਲ ਉਸ ਦਾ ਚਿਹਰਾ ਥੋੜਾ ਸਹੀ ਲੱਗਦਾ ਸੀ। ਮਤਲਬ ਜੇਕਰ ਉਂਗਲੀ ਉੱਥੇ ਨਾ ਲਾਉਂਦੇ ਤਾਂ ਸ਼ਾਇਦ ਉਸ ਦੇ ਨੱਕ ਦੀ ਦੁਰਦਸ਼ਾ ਬਹੁਤ ਹੀ ਖਰਾਬ ਦਿਖਦੀ। ਪਰ ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਹਾਈ ਟੈਕ ਇਲਾਜ ਨੇ ਜਿਨ੍ਹਾਂ ਨਾਲ ਤੁਸੀਂ ਆਪਣੇ ਨੱਕ ਦੀ, ਬੁੱਲ ਦੀ ਸ਼ੇਪ ਕਿਸੇ ਵੀ ਤਰ੍ਹਾਂ ਦੀ ਕਰਵਾ ਸਕਦੇ ਹੋ ਤੇ ਬਹੁਤ ਸਾਰੇ ਸੈਲੀਬ੍ਰਿਟੀਜ਼ ਕਰਵਾਉਂਦੇ ਵੀ ਨੇ। ਤੇ ਅਗਲਾ ਫੈਕਟ ਸੁਣ ਕੇ ਤੁਸੀਂ ਸੋਚਣ ਲਈ ਮਜਬੂਰ ਹੋ ਜਾਵੋਗੇ ਕਿ ਐਦਾਂ ਦੇ ਵੀ ਲੋਕ ਨੇ ਧਰਤੀ ਤੇ। ਇਹ ਰਫੇਲ ਨਾਮ ਦੇ ਭਾਰਤੀ ਬੰਦੇ ਨੇ ਇੱਕ ਬਹੁਤ ਹੀ ਅਜੀਬ ਕੰਮ ਕੀਤਾ। ਇਸ ਨੇ ਆਪਣੇ ਮਾਤਾ-ਪਿਤਾ ਦੇ ਖਿਲਾਫ ਕੇਸ ਫਾਈਲ ਕਰ ਦਿੱਤਾ ਸੀ ਤੇ ਇਹ ਕੇਸ ਦੀ ਵਜ੍ਹਾ ਜਾਣ ਕੇ ਤੁਸੀਂ ਹੈਰਾਨ ਹੋ ਜਾਵੋਗੇ, ਕਿਉਂਕਿ ਇਸ ਦਾ ਕਹਿਣਾ ਸੀ ਕਿ ਮੇਰੇ ਮਾਤਾ-ਪਿਤਾ ਨੇ ਮੈਨੂੰ ਮੇਰੀ ਆਗਿਆ ਤੋਂ ਬਿਨਾਂ ਜੰਮਿਆ ਹੈ। ਤੇ ਅੱਗੇ ਇਹ ਇਨਸਾਨ ਲਈ ਕੋਈ ਸ਼ਬਦ ਨਹੀਂ ਹੈ ਮੇਰੇ ਕੋਲ ਕਹਿਣ ਨੂੰ। ਆਪਾਂ ਅਗਲੇ ਫੈਕਟ ਵੱਲ ਵਧਦੇ ਹਾਂ ਤੇ ਗੱਲ ਕਰਦੇ ਹਾਂ ਹੁਣ ਅਗਲੇ ਫੈਕਟ ਦੀ। ਜੋ ਇਨਸਾਨ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਇੱਕ ਸੀਰੀਅਲ ਕਿਲਰ ਸੀ ਤੇ ਇਹ ਬਹੁਤ ਸਾਲਾਂ ਤੱਕ ਪੁਲਿਸ ਤੋਂ ਫੜਿਆ ਵੀ ਨਹੀਂ ਗਿਆ। ਤੇ ਜਦੋਂ ਕਈ ਸਾਲਾਂ ਤੱਕ ਦਰਜਨਾਂ ਕਤਲ ਕਰਨ ਤੋਂ ਬਾਅਦ ਇਸ ਨੂੰ ਫੜਿਆ ਤਾਂ ਪਤਾ ਲੱਗਿਆ ਕਿ ਜਦੋਂ ਇਹ ਵਿਅਕਤੀ ਨੂੰ ਮਾਰਦਾ ਸੀ ਤਾਂ ਉਸ ਦੀ ਸਕਿਨ ਦੇ ਦਸਤਾਨੇ ਬਣਾ ਲੈਂਦਾ ਸੀ ਤੇ ਉਹਨਾਂ ਨੂੰ ਹੱਥ ਵਿੱਚ ਪਾ ਕੇ ਕਤਲ ਕਰਦਾ ਸੀ, ਤੇ ਜਦੋਂ ਉਹ ਪੁਰਾਣੇ ਖਰਾਬ ਹੋ ਜਾਂਦੇ ਸੀ ਤਾਂ ਅਗਲੇ ਨਾਲ ਫਿਰ ਇਦਾਂ ਹੀ ਕਰਦਾ ਸੀ, ਤੇ ਜਿਸ ਕਾਰਨ ਇਹ ਪੁਲਿਸ ਤੋਂ ਫੜਿਆ ਨਹੀਂ ਗਿਆ। ਤੇ ਫਿਰ ਜਦੋਂ ਪੁਲਿਸ ਨੇ ਫੜਿਆ ਤਾਂ ਇਸ ਤੋਂ ਛੁੱਟਿਆ ਨਹੀਂ ਗਿਆ। ਮਤਲਬ ਇਸ ਨੇ ਆਪਣੇ ਆਪ ਨੂੰ ਬਚਾਉਣ ਲਈ ਫਿੰਗਰਪ੍ਰਿੰਟ ਹੀ ਬਦਲ ਲਏ ਸੀ ਤੇ ਉਹ ਵੀ ਕਿਸ ਹੱਦ ਤੱਕ ਜਾ ਕੇ, ਪਰ ਫਿਰ ਵੀ ਇਹ ਫੜਿਆ ਗਿਆ। ਇਸ ਤੋਂ ਹੀ ਸਿੱਖਿਆ ਮਿਲਦੀ ਹੈ ਕਿ ਬੰਦਾ ਕ੍ਰਾਈਮ ਜਿੱਡਾ ਮਰਜ਼ੀ ਕਰ ਲਵੇ, ਪਰ ਫੜਿਆ ਉਸਨੇ ਇੱਕ ਨਾ ਇੱਕ ਦਿਨ ਜਾਣਾ ਹੀ ਹੈ। ਤੇ ਅੱਗੇ ਗੱਲ ਕਰਦੇ ਹਾਂ, ਪੌਲ ਨਾਮ ਦਾ ਇਹ ਵਿਅਕਤੀ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਸ ਦੀ ਚਮੜੀ ਦਾ ਰੰਗ ਨੀਲਾ ਹੋ ਗਿਆ ਸੀ, ਕਿਉਂਕਿ ਇਹ ਆਪਣੇ ਸਰੀਰ ਤੇ ਪ੍ਰਯੋਗ ਕਰਨ ਲਈ ਕਾਫੀ ਸਮੇਂ ਤੱਕ ਚਾਂਦੀ ਨੂੰ ਪਿਘਲਾ ਕੇ ਪੀਂਦਾ ਰਿਹਾ, ਜਿਸ ਕਾਰਨ ਇਸ ਦਾ ਇਹ ਹਾਲ ਹੋ ਗਿਆ ਸੀ। ਤੇ ਜੇਕਰ ਚਾਂਦੀ ਦਾ ਬਾਹਰ ਇੰਨਾ ਸਾਈਡ ਇਫੈਕਟ ਹੋਇਆ ਸੀ ਤਾਂ ਅੰਦਰ ਤੋਂ ਕੀ ਹੋਇਆ ਹੋਵੇਗਾ ਉਸ ਦੇ ਸਰੀਰ ਵਿੱਚ। ਤੇ ਅੱਗੇ ਗੱਲ ਕਰਦੇ ਹਾਂ, ਜੋ ਕੁੜੀ ਤੁਸੀਂ ਦੇਖ ਰਹੇ ਹੋ ਇਸ ਦਾ ਨਾਮ ਹੈ ਓਲੀਵੀਆ ਤੇ ਇਸ ਨੂੰ ਬਹੁਤ ਹੀ ਅਜੀਬ ਤਰ੍ਹਾਂ ਦੀ ਸਰੀਰਕ ਪ੍ਰੋਬਲਮ ਹੈ। ਇਸ ਨੂੰ ਨਾ ਹੀ ਭੁੱਖ ਮਹਿਸੂਸ ਹੁੰਦੀ ਹੈ ਤੇ ਨਾ ਹੀ ਦਰਦ ਤੇ ਨਾ ਹੀ ਨੀਂਦ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ। ਤੇ 2016 ਵਿੱਚ ਇਹ ਇੱਕ ਕਾਰ ਨਾਲ ਟਕਰਾ ਗਈ ਸੀ, ਜਿਸ ਕਾਰਨ ਇਸ ਦੀ ਬਾਂਹ ਦੀ ਹੱਡੀ ਟੁੱਟ ਗਈ, ਪਰ ਇਸ ਮਾਂ ਦੀ ਧੀ ਨੇ ਸੀ ਤੱਕ ਨਹੀਂ ਕੀਤੀ। ਕਹਿਣ ਦਾ ਮਤਲਬ ਕਿ ਇਸ ਨੂੰ ਬਿਲਕੁਲ ਵੀ ਦਰਦ ਮਹਿਸੂਸ ਨਹੀਂ ਹੋਇਆ ਸੀ। ਤੇ ਇਹ ਬਿਮਾਰੀ ਦਾ ਨਾਮ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤੇ ਅਗਲਾ ਫੈਕਟ ਬੜਾ ਕਮਾਲ ਦਾ ਹੈ। 1963 ਵਿੱਚ ਇਹ ਇਨਸਾਨ ਨੇ ਬਰੌਕਸ ਚਿੜੀਆ ਘਰ ਵਿੱਚ ਇੱਕ ਜਗ੍ਹਾ ਤਿਆਰ ਕੀਤੀ, ਜਿਸ ਵਿੱਚ ਉਸ ਨੇ ਲਿਖਿਆ ਸੀ ਕਿ ਦੁਨੀਆ ਦਾ ਸਭ ਤੋਂ ਖਤਰਨਾਕ ਜਾਨਵਰ ਇਹ ਹੈ, ਤੇ ਉੱਥੇ ਸਿਰਫ ਇੱਕ ਸ਼ੀਸ਼ਾ ਲਗਾਇਆ ਹੋਇਆ ਸੀ ਜਿਸ ਵਿੱਚ ਇਨਸਾਨ ਨੂੰ ਆਪਣਾ ਦਿਖਦਾ ਸੀ। ਮਤਲਬ ਇਨਸਾਨ ਸਭ ਤੋਂ ਖਤਰਨਾਕ ਜਾਨਵਰ ਹੈ ਤੇ ਇਹ ਹਰ ਇੱਕ ਚਿੜੀਆਘਰ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਇਹ ਬਿਲਕੁਲ ਸੱਚਾਈ ਹੈ, ਜਦੋਂ ਸ਼ੇਰ ਜੰਗਲ ਦਾ ਰਾਜਾ ਹੁੰਦਾ ਸੀ ਕਿਉਂਕਿ ਉਹ ਸਾਰੇ ਜਾਨਵਰਾਂ ਨੂੰ ਡਰਾ ਕੇ ਰੱਖਦਾ ਸੀ, ਪਰ ਇਨਸਾਨ ਨੇ ਤਾਂ ਸਾਰੇ ਜਾਨਵਰਾਂ ਨੂੰ ਕੈਦ ਕਰਕੇ ਰੱਖਿਆ ਹੋਇਆ ਹੈ, ਤਾਂ ਫਿਰ ਖਤਰਨਾਕ ਜਾਨਵਰ ਤਾਂ ਇਹੀ ਹੋਇਆ। ਤੇ ਵੈਸੇ ਵੀ ਇਨਸਾਨ ਦੀ ਬੁੱਧੀ ਇੰਨੀ ਕੁ ਹੈ ਕਿ ਜੇਕਰ ਇਸ ਨੂੰ ਜਾਨਵਰ ਕਹਿ ਦਿੱਤਾ ਜਾਵੇ ਤਾਂ ਇਹ ਗੁੱਸਾ ਕਰਦਾ ਹੈ, ਪਰ ਜੇਕਰ ਇਸ ਨੂੰ ਸ਼ੇਰ ਕਹਿ ਦਿੱਤਾ ਜਾਵੇ ਤਾਂ ਇਹ ਫਖਰ ਮਹਿਸੂਸ ਕਰਦਾ ਹੈ। ਤੇ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਹੈ ਤਾਂ ਸ਼ੇਰ ਵੀ ਜਾਨਵਰ ਹੀ, ਉਹ ਕਿਹੜਾ ਡੀਸੀ ਲੱਗਿਆ। ਤੇ ਅੱਗੇ ਗੱਲ ਕਰਦੇ ਹਾਂ ਹੁਣ ਜੋ ਤੁਸੀਂ ਆਪਣੀ ਸਕਰੀਨ ਤੇ ਫੋਟੋ ਦੇਖ ਰਹੇ ਹੋ, ਇਹ ਬਹੁਤ ਹੀ ਖਾਸ ਫੋਟੋ ਹੈ ਜਿਸ ਵਿੱਚ 4 ਗੋਲੀਆਂ ਵਿੱਚ ਇੱਕ ਗੋਲੀ ਫਸੀ ਹੋਈ ਹੈ ਤੇ ਇਹ ਵਰਲਡ ਵਾਰ 2 ਦੇ ਸਮੇਂ ਦੀ ਫੋਟੋ ਹੈ। ਤੇ ਇਸ ਤਰ੍ਹਾਂ 100 ਕਰੋੜ ਚਾਂਸ ਵਿੱਚੋਂ ਇੱਕ ਵਾਰ ਹੁੰਦਾ ਹੈ, ਕਿਉਂਕਿ ਬਰੂਦ ਨਾਲ ਬਰੂਦ ਟਕਰਾਉਣ ਨਾਲ ਹਮੇਸ਼ਾ ਬਲਾਸਟ ਹੁੰਦਾ ਹੈ। ਤੇ ਇਹ ਉਹ 100 ਕਰੋੜ ਚਾਂਸ ਵਿੱਚੋਂ ਇੱਕ ਚਾਂਸ ਸੀ ਤੇ ਇਸ ਨੂੰ ਅੱਜ ਵੀ ਸਾਂਭ ਕੇ ਰੱਖਿਆ ਹੋਇਆ ਹੈ। ਤੇ ਅੱਗੇ ਗੱਲ ਕਰਦੇ ਹਾਂ, ਰਾਬਰਟ ਲੇਮ ਨਾਮ ਦੇ ਬੰਦੇ ਦੇ ਦੋ ਬੱਚੇ ਹੋਏ ਸੀ ਤੇ ਉਸਨੇ ਇੱਕ ਦਾ ਨਾਮ ਵਿਨਰ ਰੱਖਿਆ ਤੇ ਦੂਸਰੇ ਦਾ ਨਾਮ ਲੂਜ਼ਰ, ਜੋ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਤੇ ਹੈਰਾਨ ਕਰਨ ਵਾਲੀ ਚੀਜ਼ ਇਹ ਹੈ ਕਿ ਵਿਨਰ ਨਾਮ ਦਾ ਇਨਸਾਨ ਵੱਡਾ ਹੋ ਕੇ ਅਪਰਾਧੀ ਬਣ ਗਿਆ ਸੀ ਤੇ ਲੂਜ਼ਰ ਨਾਮ ਦਾ ਵਿਅਕਤੀ ਵੱਡਾ ਹੋ ਕੇ ਜਾਸੂਸ ਬਣ ਗਿਆ ਸੀ। ਤੇ ਇਸ ਤੋਂ ਪਤਾ ਲੱਗਦਾ ਹੈ ਕਿ ਨਾਮ ਵਿੱਚ ਕੁਝ ਨਹੀਂ ਰੱਖਿਆ, ਬੰਦਾ ਕਾਮਯਾਬ ਆਪਣੀ ਮਿਹਨਤ ਦੇ ਨਾਲ ਹੁੰਦਾ ਹੈ। ਤੇ ਅੱਗੇ ਗੱਲ ਕਰਦੇ ਹਾਂ, ਤੁਹਾਨੂੰ ਸਾਰਿਆਂ ਨੂੰ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਬਾਰੇ ਤਾਂ ਪਤਾ ਹੋਵੇਗਾ, ਜਿਸ ਦਾ ਨਾਮ ਹੈ ਮਾਊਂਟ ਐਵਰੈਸਟ ਤੇ ਜਿਸ ਤੇ ਅਸੀਂ ਇੱਕ ਵੀਡੀਓ ਵੀ ਬਣਾਈ ਸੀ। ਪਰ ਕੀ ਤੁਹਾਨੂੰ ਦੁਨੀਆ ਦੀ ਸਭ ਤੋਂ ਡੂੰਘੀ ਜਗ੍ਹਾ ਬਾਰੇ ਪਤਾ ਹੈ, ਜਿਸ ਦਾ ਨਾਮ ਹੈ ਚੈਲੰਜਰ ਡੀਪ ਤੇ ਇਹ ਫਿਲੀਪੀਨਸ ਦੇਸ਼ ਦੇ ਕੋਲ ਪੈਂਦੇ ਟਾਪੂ ਵਿੱਚ ਹੈ ਤੇ ਇਹ ਸਮੁੰਦਰ ਤੋਂ 11,000 ਮੀਟਰ ਡੂੰਘਾ ਹੈ, ਜਦ ਕਿ ਮਾਊਂਟ ਐਵਰੈਸਟ 8848 ਮੀਟਰ ਉੱਚਾ ਹੈ। ਤੇ ਅੱਗੇ ਗੱਲ ਕਰਦੇ ਹਾਂ, ਇਹ ਫੋਟੋ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਵੀਡਨ ਦੀ ਹੈ ਤੇ ਇਹ ਉਹ ਸਵੇਰ ਦੀ ਹੈ ਜਦੋਂ 1967 ਵਿੱਚ ਇਹਨਾਂ ਦੀ ਡਰਾਈਵਿੰਗ ਲਾਈਨ ਲੈਫਟ ਤੋਂ ਰਾਈਟ ਸਾਈਡ ਚੇਂਜ ਕੀਤੀ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਲੋਕ ਉਲਝੇ ਹੋਏ ਸੀ ਤੇ ਇਸ ਤੋਂ ਪਤਾ ਲੱਗਦਾ ਹੈ ਕਿ ਹਰੇਕ ਚੀਜ਼ ਦੀ ਸ਼ੁਰੂਆਤ ਵਿੱਚ ਮੁਸ਼ਕਲਾਂ ਆਉਂਦੀਆਂ ਹੀ ਨੇ। ਤੇ ਅਗਲੇ ਫੈਕਟ ਦੀ ਗੱਲ ਕਰਦੇ ਹਾਂ, ਇਹ ਦੋ ਇਨਸਾਨਾਂ ਨੇ ਛੋਟੇ ਜਹਾਜ਼ ਦੇ ਖੰਭਾਂ ਤੇ 5 ਸੈਕਿੰਡ ਟੈਨਿਸ ਖੇਡਿਆ ਸੀ ਤੇ ਉਸ ਸਮੇਂ ਇਹ ਜਹਾਜ਼ ਹਵਾ ਦੇ ਵਿੱਚ ਕਾਫੀ ਉਚਾਈ ਤੇ ਉੱਡ ਰਿਹਾ ਸੀ ਤੇ ਇਹਨਾਂ ਨੇ ਰਿਕਾਰਡ ਬਣਾਉਣ ਲਈ ਇਹ ਸਭ ਕੀਤਾ ਸੀ ਤੇ ਇਹਨਾਂ ਨੇ ਕਾਫੀ ਸੇਫਟੀ ਵਰਤ ਕੇ ਇਹ ਰਿਕਾਰਡ ਬਣਾਇਆ। ਪਰ ਸਿਰਫ 5 ਸੈਕਿੰਡ ਵਿੱਚ ਇਹਨਾਂ ਨੇ ਟੈਨਿਸ ਵਿੱਚ ਕੀ ਖੇਡਿਆ ਹੋਵੇਗਾ? ਮਤਲਬ ਇੱਕ ਨੇ ਬਾਲ ਪਾਸ ਕੀਤੀ ਤੇ ਦੂਜੇ ਨੇ ਹਿੱਟ ਕੀਤੀ, ਚਲੋ ਜੀ ਰਿਕਾਰਡ ਬਣ ਗਿਆ। ਪਰ ਜਹਾਜ਼ ਦੇ ਖੰਭਾਂ ਤੇ ਖੜਾ ਹੋਣਾ ਹੀ ਬਹੁਤ ਵੱਡੀ ਗੱਲ ਹੈ। ਤੇ ਅਗਲੇ ਫੈਕਟ ਦੀ ਗੱਲ ਕਰਦੇ ਹਾਂ, ਵਿਲੀਅਮ ਨਾਮ ਦੇ ਇਹ ਇਨਸਾਨ ਨੇ ਆਪਣੇ ਆਪ ਨੂੰ ਗ੍ਰਨੇਡ ਦੇ ਸਾਹਮਣੇ ਕਰ ਲਿਆ ਸੀ, ਉਹ ਵੀ ਆਪਣੇ ਦੋਸਤ ਨੂੰ ਬਚਾਉਣ ਲਈ। ਇਹ ਘਟਨਾ ਅਫਗਾਨਿਸਤਾਨ ਵਿੱਚ ਵਾਪਰੀ ਸੀ ਤੇ ਜਿਸ ਕਾਰਨ ਇਸ ਨੂੰ ਕਾਫੀ ਗੰਭੀਰ ਸੱਟਾਂ ਦਾ ਸਾਹਮਣਾ ਕਰਨਾ ਪਿਆ, ਜੋ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ, ਇਹ ਫੋਟੋ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਦੁਨੀਆ ਦੀ ਪਹਿਲੀ ਫੋਟੋ ਹੈ ਜਿਸ ਵਿੱਚ ਪਹਿਲੀ ਵਾਰ ਇਨਸਾਨ ਆਇਆ ਸੀ ਜਿਸ ਵਿੱਚ ਇੱਕ ਬੰਦਾ ਆਪਣੇ ਬੂਟਾਂ ਨੂੰ ਪਾਲਿਸ਼ ਕਰਵਾ ਰਿਹਾ ਹੈ ਤੇ ਇੱਕ ਪਾਲਿਸ਼ ਕਰ ਰਿਹਾ ਹੈ। ਤੇ ਉਦੋਂ ਫੋਟੋ ਨੂੰ ਖਿੱਚਣ ਦਾ ਤਰੀਕਾ ਬਹੁਤ ਅਲੱਗ ਹੁੰਦਾ ਸੀ ਤੇ ਕਈ-ਕਈ ਘੰਟੇ ਫੋਟੋ ਖਿੱਚਣ ਲਈ ਲੱਗ ਜਾਂਦੇ ਸੀ, ਜਦ ਕਿ ਅੱਜ ਕੱਲ੍ਹ ਸਕੈਚ ਬਣਾਉਣ ਲਈ ਵੀ ਸਿਰਫ 10 ਜਾਂ 15 ਮਿੰਟ ਲੱਗਦੇ ਨੇ। ਤੇ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਇਹ ਔਰਤ ਜੋ ਤੁਸੀਂ ਦੇਖ ਰਹੇ ਹੋ, ਇਹ 1957 ਵਿੱਚ ਬੇਸਬਾਲ ਮੈਚ ਦੇਖਣ ਲਈ ਗਈ ਤੇ ਉੱਥੇ ਬੇਸਬਾਲ ਦੀ ਬਾਲ ਇਸ ਦੇ ਸਿਰ ਤੇ ਆ ਕੇ ਲੱਗੀ ਤੇ ਜਿਸ ਤੋਂ ਬਾਅਦ ਇਸ ਨੂੰ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ ਤੇ ਫਿਰ ਠੀਕ ਹੋ ਕੇ ਇਹ ਕਈ ਦਿਨਾਂ ਬਾਅਦ ਦੁਬਾਰਾ ਬੇਸਬਾਲ ਮੈਚ ਦੇਖਣ ਲਈ ਗਈ ਤੇ ਫਿਰ ਤੋਂ ਬਾਲ ਆ ਕੇ ਇਸ ਦੇ ਸਿਰ ਤੇ ਉੱਥੇ ਹੀ ਲੱਗੀ ਜਿੱਥੇ ਪਹਿਲਾਂ ਬਾਲ ਲੱਗੀ ਸੀ। ਤੇ ਇਸ ਤੋਂ ਬਾਅਦ ਇੱਕ ਗੱਲ ਤਾਂ ਪੱਕੀ ਹੈ ਕਿ ਇਸ ਨੇ ਕਦੇ ਬੇਸਬਾਲ ਮੈਚ ਨਹੀਂ ਦੇਖਿਆ ਹੋਵੇਗਾ। ਤੇ ਇਹਨਾਂ ਫੈਕਟਾਂ ਵਿੱਚੋਂ ਤੁਹਾਨੂੰ ਹੁਣ ਕਿਹੜਾ ਫੈਕਟ ਵਧੀਆ ਲੱਗਿਆ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਦੀ ਨਾਲ ਇਹ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਆਪਣੀ YouTube family ਹੋਰ ਵੱਡੀ ਹੋ ਸਕੇ। ਤੇ ਜੇਕਰ ਤੁਸੀਂ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣਾ ਚਾਹੁੰਦੇ ਹੋ ਤਾਂ Instagram ਨੂੰ ਫੋਲੋ ਜਰੂਰ ਕਰਿਓ, ਉੱਥੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਮਿਲਦਾ ਹੈ। ਤੇ ਇਸ ਐਪ ਨੂੰ ਡਾਊਨਲੋਡ ਕਰਨ ਲਈ ਤੁਹਾਨੂੰ ਇਸ ਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਤੇ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।